ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦਾ ਅੰਦਰੂਨੀ ਕਾਟੋ ਕਲੇਸ਼, Congress ਪਾਰਟੀ ਦੇ ਵਿੱਚ ਧੜੇਬੰਦੀ, ਇੱਕ ਪਾਸੇ ਵਿਰੋਧੀ ਧਿਰ ਦੇ ਮਜ਼ਬੂਤ ਨੇਤਾ ਅਤੇ ਭਾਰਤ ਦੇ Congress ਪਾਰਟੀ ਵੱਲੋਂ ਵਾਈਸ ਪ੍ਰਧਾਨ ਰਾਹੁਲ ਗਾਂਧੀ ਦਾ ਤਿੱਖਾ ਬਿਆਨ ਕਿ ਧੜੇਬੰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਭਾਰਤ ਦੇ ਵਿੱਚ ਕੋਈ ਵੀ ਸੂਬਾ ਹੋਵੇ, ਲੇਕਿਨ ਜੇਕਰ ਧੜੇਬੰਦੀ ਹੋਵੇਗੀ, ਜੇਕਰ ਆਪਸੀ ਮਤਭੇਦ ਹੋਣਗੇ, ਕਾਟੋ ਕਲੇਸ਼ ਹੋਣਗੇ, ਉਹ ਮੇਰੇ ਵੱਲੋਂ ਬਰਦਾਸ਼ਤ ਨਹੀਂ ਕੀਤੇ ਜਾਣਗੇ, ਚਾਹੇ ਉਹ ਕਿੰਨੇ ਵੀ ਸੀਨੀਅਰ ਆਗੂ ਕਿਉਂ ਨਾ ਹੋਣ Congress ਪਾਰਟੀ ਦੇ, ਭਾਵੇਂ ਉਹਨਾਂ ਨੇ ਸਾਰੀ ਉਮਰ ਆਪਣੀਆਂ ਸੇਵਾਵਾਂ ਦਿੱਤੀਆਂ ਹੋਣ Congress ਪਾਰਟੀ ਦੇ ਵਿੱਚ, ਚਾਹੇ ਉਹ ਵਿਧਾਇਕ ਹੋਵਣ, ਚਾਹੇ ਉਹ ਸਾਂਸਦ ਹੋਣ, ਚਾਹੇ ਉਹ ਮੰਤਰੀ ਹੋਣ, ਲੇਕਿਨ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਕਿਉਂਕਿ ਇਸ ਧੜੇਬੰਦੀ ਨੇ, ਇਸ ਆਪਸੀ ਅੰਦਰੂਨੀ ਕਾਟੋ ਕਲੇਸ਼ ਨੇ Congress ਪਾਰਟੀ ਦੀ ਬੇੜੀਆਂ ਦੇ ਵਿੱਚ ਵੱਟੇ ਪਾਏ ਨੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਕਿਉਂਕਿ ਰਾਹੁਲ ਗਾਂਧੀ ਨੂੰ ਗਰਾਊਂਡ ਲੈਵਲ ਦਾ ਪਤਾ ਲੱਗ ਗਿਆ ਹੈ ਕਿ ਇਹਨਾਂ ਦੀਆਂ ਆਪਸੀ ਧੜੇਬੰਦੀਆਂ ਦਾ ਨੁਕਸਾਨ Congress ਪਾਰਟੀ ਦੀ ਹਾਈ ਕਮਾਂਡ ਨੂੰ ਹੁੰਦਾ ਹੈ। ਨਹੀਂ ਤਾਂ 2024 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਚਲੋ ਸੱਤਾ ਦੇ ਵਿੱਚ ਨਾ ਆਉਂਦੇ ਸੈਂਟਰ ਦੇ ਵਿੱਚ, ਲੇਕਿਨ ਮੁਕਾਬਲਾ ਬੜਾ ਵੱਡੇ ਪੱਧਰ ਤੇ ਬਣਦਾ ਸੀ, ਕਿਉਂਕਿ ਇੰਡੀਆ ਅਲਾਇੰਸ ਵੱਲੋਂ ਸਾਰੀਆਂ ਪਾਰਟੀਆਂ ਦੇ ਨਾਲ ਸੈਟਿੰਗ ਕੀਤੀ ਗਈ। ਹਾਲਾਂਕਿ ਹਵਾ ਸੀ ਰਾਹੁਲ ਗਾਂਧੀ ਦੀ ਕਿ ਰਾਹੁਲ ਗਾਂਧੀ ਜਿਹੜੇ ਨੇ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣਨ, ਕਿਉਂਕਿ ਸਭ ਤੋਂ ਜ਼ਿਆਦਾ ਟਰੋਲ ਕੀਤਾ ਗਿਆ YouTube ਤੇ, Google ਤੇ ਰਾਹੁਲ ਗਾਂਧੀ ਤੇ। ਲੇਕਿਨ ਇੱਧਰ ਗੁਰਦਾਸ ਗਿਰਧਰ ਨੇ ਕਿਹਾ ਹੈ ਕਿ ਜਿੰਨੇ ਵੀ ਸਾਰੇ ਆਗੂ ਨੇ ਰੁੱਸੇ ਹੋਏ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, 2024 ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ, ਉਹਦੇ ਵਿੱਚ ਸਾਬਕਾ ਵਿਧਾਇਕ ਵੀ ਨੇ, ਸਾਬਕਾ ਮੰਤਰੀ ਵੀ ਨੇ, ਸਾਬਕਾ ਸਾਂਸਦ ਵੀ ਨੇ ਅਤੇ ਸਰਪ੍ਰਸਤ ਹੈ ਨੇ Congress ਪਾਰਟੀ ਦੇ। ਉਹਨਾਂ ਸਾਰੇ ਲੋਕਾਂ ਨੂੰ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਕਨਵਿੰਸ ਕਰਨਾ ਚਾਹੀਦਾ ਹੈ। ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਜਿਹੜੇ ਵੱਡੇ ਆਗੂ ਨੇ Congress ਪਾਰਟੀ ਦੇ ਪੰਜਾਬ ਤੋਂ, ਉਹਨਾਂ ਨੇ ਕਿਹਾ ਕਿ 2027 ਦੀਆਂ ਚੋਣਾਂ ਸਿਰ ਤੇ ਨੇ, ਜਿਹੜੇ ਰੁੱਸੇ ਹੋਏ ਆਗੂ ਨੇ, ਜਿਹੜੇ ਅੰਦਰੂਨੀ ਕਾਟੋ ਕਲੇਸ਼ ਕਰਕੇ ਕੁਝ ਘਰ ਬੈਠ ਗਏ, ਕੁਝ ਸ਼੍ਰੋਮਣੀ ਅਕਾਲੀ ਦਲ ਵੱਲ, ਕੁਝ ਭਾਰਤੀ ਜਨਤਾ ਪਾਰਟੀ ਵੱਲ, ਕੁਝ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵੱਲ ਚਲੇ ਗਏ। ਇਹ ਰੁੱਸੇ ਹੋਏ ਆਗੂਆਂ ਨੂੰ ਸਾਬਕਾ ਵਿਧਾਇਕ, ਸਾਬਕਾ ਮੰਤਰੀ, ਸਾਬਕਾ ਸਾਂਸਦ ਤੇ ਸਾਬਕਾ ਵੱਡੇ ਆਗੂ, ਉਹਨਾਂ ਨੂੰ ਫਿਰ ਦੁਬਾਰਾ ਜਿਹੜਾ ਹੈ ਲਿਆਉਣਾ ਚਾਹੀਦਾ ਹੈ Congress ਪਾਰਟੀ ਦੇ ਵਿੱਚ। ਤੇ Congress ਪਾਰਟੀ ਨੂੰ ਇਸ ਤਰ੍ਹਾਂ ਕਰਨ ਦੇ ਨਾਲ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਮਜ਼ਬੂਤੀ ਮਿਲੇਗੀ।
ਇਹ ਵੱਡੀ ਗੱਲ ਕਹੀ ਹੈ। ਉਹਨਾਂ ਨੇ ਸਵਾਗਤ ਕੀਤਾ ਹੈ ਰਾਹੁਲ ਗਾਂਧੀ ਦੇ ਵੱਡੇ ਫੈਸਲੇ ਦਾ। ਹਲਕਾ ਮੁਕਤਸਰ ਦੇ ਸਾਬਕਾ ਪ੍ਰਧਾਨ ਗੁਰਦਾਸ ਸਿੰਘ ਗਿਰਧਰ, ਗੁਰਦਾਸ ਸਿੰਘ ਗਿਰਧਰ ਹੋਰਾਂ ਨੇ ਕਿਹਾ ਕਿ ਅਸੀਂ ਸਾਰੇ ਹੀ ਆਗੂਆਂ ਦੇ ਘਰਾਂ ਦੇ ਵਿੱਚ ਜਾਵਾਂਗੇ, ਰੁੱਸੇ ਹੋਏ ਲੋਕਾਂ ਨੂੰ ਮਨਾਵਾਂਗੇ ਕਿ ਤੁਸੀਂ ਆਪਣੀ ਮਾਂ ਪਾਰਟੀ ਵੱਲ ਮੁੜੋ, ਜਿਨ੍ਹਾਂ ਨੇ ਤੁਹਾਨੂੰ ਸਿਆਸਤ ਸਿਖਾਈ, ਜਿਹੜੀ ਪਾਰਟੀ ਨੇ ਤੁਹਾਡੇ ਬੂਟੇ ਲਾਏ ਪੰਜਾਬ ਦੇ ਵਿੱਚ। ਯਾਨੀ ਕਿ ਗੁਰਦਾਸ ਗਿਰਧਰ ਨੇ ਕਿਹਾ ਕਿ ਜੇਕਰ ਜਿਸ ਤਰ੍ਹਾਂ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਸਾਰੇ ਰੁੱਸੇ ਹੋਏ ਆਗੂਆਂ ਨੂੰ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮਨਾਇਆ ਜਾਵੇ, ਉਹਨਾਂ ਨੂੰ ਕਨਵਿੰਸ ਕੀਤਾ ਜਾਵੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ, ਤੇ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ, ਬੜੇ ਵੱਡੇ ਪੱਧਰ ਤੇ ਇਹ ਮੋਰਚਾ ਫਤਿਹ ਕਰ ਲਿਆ ਜਾਵੇਗਾ। ਇਹਦੇ ਵਿੱਚ Cap Amrinder ਸਿੰਘ ਵੀ ਹੈ, ਇਹਦੇ ਵਿੱਚ Manpreet Badal ਵੀ ਹੈ, ਇਹਦੇ ਵਿੱਚ ਰਾਣਾ ਸੋਢੀ ਵੀ ਹੈ, ਇਹਦੇ ਵਿੱਚ ਬੜੇ ਵੱਡੇ ਆਗੂ ਨੇ ਜਿਹੜੇ 2022 ਦੀਆਂ ਫਿਰ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਚਲੇ ਗਏ ਸੀ। ਗੁਰਦਾਸ ਗਿਰਧਰ ਨੇ ਕਿਹਾ ਕਿ ਅਸੀਂ ਰਾਹੁਲ ਗਾਂਧੀ ਦੇ ਫੈਸਲੇ ਦਾ ਸਵਾਗਤ ਕਰਦੇ ਹਾਂ ਕਿ ਕਾਟੋ ਕਲੇਸ਼ ਨਹੀਂ ਹੋਣਾ ਚਾਹੀਦਾ, ਅੰਦਰੂਨੀ ਕਲੇਸ਼ ਨੂੰ ਛੱਡ ਕੇ, ਧੜੇਬੰਦੀ ਨੂੰ ਛੱਡ ਕੇ ਸਾਨੂੰ ਪੁਰਾਣੇ ਆਗੂਆਂ ਨੂੰ ਫਿਰ ਦੁਬਾਰਾ ਘਰ ਵਾਪਸ ਲਿਆਉਣਾ ਚਾਹੀਦਾ ਹੈ।